ਕੌਮ ਦੇ ਰਹਿਬਰ ਸਤਿਗੁਰ ਗਿਆਨ ਨਾਥ ਜੀ ਮਹਾਰਾਜ, ਜਿਨ੍ਹਾਂ ਨੇ ਭਗਵਾਨ ਵਾਲਮੀਕ ਮਹਾਰਾਜ ਦੇ ਨਾਮ ਲੇਵਾ ਦੀ ਜਾਗਰਤੀ ਲਿਆਂਦੀ ਸੀ, ਇਹ ਉਹ ਮਹਾਨ ਸ਼ਖਸੀਅਤ ਹੈ ਕਿ ਪਹਿਲਾਂ ਸਾਡੀ ਕੌਮ ਦੇ ਵਿੱਚ ਵਾਲਮੀਕ ਨੂੰ ਬਾਲੇ ਸ਼ਾਹ ਕਹਿੰਦੇ ਸਨ, ਲੇਕਿਨ ਇਹਨੇ ਪਾਵਨ ਵਾਲਮੀਕੀ ਤੀਰਥ ਨੂੰ ਜਾਗਰਤ ਕਰਵਾ ਕੇ ਭਗਵਾਨ ਵਾਲਮੀਕ ਮਹਾਰਾਜ ਦੀ ਉਪਾਸਨਾ ਕੀਤੀ, ਜਿੱਥੇ ਕਿ ਅੱਜ ਉਹਨਾਂ ਦੇ ਜਨਮ ਉਤਸਵ ਦੇ ਉੱਤੇ ਮਹਾਨ ਮੇਲਾ ਲੱਗਦਾ ਹੈ। ਦੇਸ਼ਾਂ ਵਿਦੇਸ਼ਾਂ ਤੋਂ ਲੋਕ ਸਤਿਗੁਰ ਗਿਆਨ ਨਾਥ ਜੀ ਮਹਾਰਾਜ ਦਾ ਆਉਂਦੇ ਨੇ, ਉਹਨਾਂ ਦੀ ਹਿਸਟਰੀ ਸੁਣਦੇ ਨੇ। ਸਤਿਗੁਰ ਗਿਆਨ ਨਾਥ ਜੀ ਜੋ ਜਾਗਰਤੀ ਲਿਆਂਦੀ ਆ, ਉਹ ਸ਼ਲਾਘਾਯੋਗ। ਅੱਜ ਤੀਰਥ ਹਿੰਦੁਸਤਾਨ ਦਾ ਅੱਠਵਾਂ ਅਜੂਬਾ ਬਣਿਆ। ਪਿਛਲੀ ਸਰਕਾਰ ਨੇ 320 ਕਰੋੜ ਰੁਪਏ ਲਾ ਕੇ ਇੱਕ ਖੂਬਸੂਰਤ ਮੰਦਰ ਬਣਾਇਆ ਹੈ, ਪਰਿਕਰਮਾ ਬਣਾਈ ਹੈ, ਜਿੱਥੇ ਕਿ ਸਾਡੀ ਕੌਮ ਨੂੰ ਨਤਮਸਤਕ ਨਹੀਂ ਹੋਣ ਦਿੱਤਾ ਜਾਂਦਾ, ਸਰੋਵਰ 'ਚ ਇਸ਼ਨਾਨ ਨਹੀਂ ਕਰਨ ਦਿੱਤਾ। ਅੱਜ ਬਿਲਕੁਲ ਡੈਮੋਕ੍ਰੇਸੀ ਦੇ ਆਧਾਰ ਤੇ ਆਜ਼ਾਦ ਹੈ। ਲੋਕ ਮੇਲੇ ਦੀ ਸ਼ਕਲ ਦੇ ਵਿੱਚ ਨਿੱਤ ਰੋਜ਼ ਆਉਂਦੇ ਹਨ। ਐਤਵਾਰ ਨੂੰ ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਕੇ ਨਤਮਸਤਕ ਹੁੰਦੇ ਹਨ ਤੇ ਸਾਰੇ ਹੀ ਸਤਿਗੁਰ ਗਿਆਨਨਾਥ ਮਹਾਰਾਜ ਦੀ ਸ਼ਲਾਘਾ ਕਰਦੇ ਹਨ, ਜਿਨ੍ਹਾਂ ਦੀ ਮਿਹਨਤ ਸਦਕਾ, ਜਿਨ੍ਹਾਂ ਨੇ ਬੜੀ ਦੁੱਖ ਤਕਲੀਫਾਂ ਝੱਲ ਕੇ ਤੀਰਥ ਨੂੰ ਆਜ਼ਾਦ ਬਣਾਇਆ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਹੋ, ਜੈ ਹੋ।
ਅੱਜ ਉਹਨਾਂ ਦਾ ਜਨਮ ਉਤਸਵ ਮਨਾਇਆ ਗਿਆ ਹੈ। ਉਹਦੇ ਸਾਡਾ ਤੇ ਮੈਸੇਜ ਇਹ ਹੈ ਕਿ ਜੋ ਸਤਿਗੁਰ ਗਿਆਨਨਾਥ ਜੀ ਨੇ ਕੌਮ ਨੂੰ ਸੰਦੇਸ਼ ਦਿੱਤਾ ਹੈ ਕਿ ਪੜ੍ਹੋ ਲਿਖੋ, ਇਕੱਠੇ ਹੋਵੋ ਤੇ ਤੀਰਥ ਦੀ ਤੇ ਕੌਮ ਦੀ ਸੇਵਾ ਕਰੋ। ਧੰਨਵਾਦ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਤੁਸੀਂ?
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਦਾ ਜੋ ਸ਼ੁਭ ਦਿਹਾੜਾ ਸਾਹਿਬ ਸਤਿਗੁਰ ਗਿਆਨਨਾਥ ਮਹਾਰਾਜ ਜੀ ਦਾ, ਜਿਹੜਾ ਔਰ 3 ਔਰ 4 ਤਰੀਕ ਨੂੰ ਜਿਹੜਾ ਉਹ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਮਨਾਇਆ ਗਿਆ ਵਾ। 3 ਤਰੀਕ ਨੂੰ ਰਾਤ ਸ਼ੁਭ ਦੀਵਾਨ ਜਿਹੜੇ ਉਹ ਸੰਗਤਾਂ ਨੂੰ ਨਿਹਾਲ ਕਰਨ ਵਾਸਤੇ ਲਗਾਏ ਗਏ ਸੀ। ਅੱਜ ਉਹਨਾਂ ਦੇ ਪ੍ਰਗਟ ਦਿਵਸ ਤੇ ਜਿਹੜੀ ਉਹ ਕੇਕ ਰਸਮ ਹੋ ਰਹੀ ਆ, ਉਸ ਸ਼ੁਭ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਔਰ ਇਲਾਕਾ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦਿਆਂ ਨੂੰ ਸਾਰਿਆਂ ਨੂੰ ਇਸ ਪਾਵਨ ਪਵਿੱਤਰ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਕੇਸ਼ ਨਾਥ, ਜਨਰਲ ਸੈਕਟਰੀ ਧੂਣਾ ਸਾਹਿਬ, ਪਾਵਨ ਵਾਲਮੀਕੀ ਤੀਰਥ ਧੂਣਾ ਸਾਹਿਬ ਟਰਸਟ। ਜੋ ਅੱਜ ਦਾ ਪਾਵਨ ਦਿਨ ਹੈ, ਪਾਵਨ ਵਾਲਮੀਕੀ ਤੀਰਥ ਧੂਣਾ ਸਾਹਿਬ ਟਰਸਟ ਵੱਲੋਂ ਜੋ ਸਾਹਿਬ ਪਾਤਸ਼ਾਹ ਸਤਿਗੁਰ ਸ਼੍ਰੀ ਸ਼੍ਰੀ 108 ਸਤਿਗੁਰ ਗੁਰੂ ਗਿਆਨਨਾਥ ਮਹਾਰਾਜ ਜੀ ਦਾ ਅੱਜ ਜੋ ਜਨਮ ਦਿਵਸ ਬਹੁਤ ਹੀ ਇੱਕ ਖੁਸ਼ੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਇਸ ਦੇ ਵਿੱਚ ਸਾਰੇ ਸੰਤਾਂ ਨੇ ਆ ਕੇ ਇੱਥੇ ਸਹਿਯੋਗ ਦਿੱਤਾ ਹੈ। ਮਹਾਰਾਜ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤ ਨਾਥ ਜੀ ਨੂੰ ਅੱਜ ਦੇ ਦਿਨ ਦੀਆਂ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਜੈ ਵਾਲਮੀਕੀ।